All to news channel ਦੇ ਵਿੱਚ ਤੁਹਾਡਾ ਸਵਾਗਤ। ਪੰਜਾਬ ਵਿਧਾਨ ਸਭਾ ਚੋਣਾਂ ਤਹਿਤ ਵੋਟਾਂ ਪੈਣ ਦਾ ਅਮਲ ਅੱਜ ਸਵੇਰੇ ਬਾਈ ਫਰਵਰੀ ਨੂੰ ਸਵੇਰੇ ਅੱਠ ਵਜੇ ਸ਼ੁਰੂ ਹੋ ਗਿਆ। ਚੋਣਾਂ ਵਿੱਚ ਕਾਂਗਰਸ, ਅਕਾਲੀ ਦਲ, ਬਸਪਾ ਦੇ ਗੱਠਜੋੜ, ਆਮ ਆਦਮੀ ਪਾਰਟੀ, ਭਾਜਪਾ ਅਤੇ ਇਸ ਦੇ ਸਹਿਯੋਗੀ ਕਿਸਾਨ ਮੋਰਚਾ ਜਥੇਬੰਦੀ ਹਿੱਸਾ ਲੈ ਰਹੀਆਂ ਹਨ। ਵਿਧਾਨ ਸਭਾ ਹਲਕਾ dera baba nanak ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ Sukhjinder singh randhawa, ਸ਼੍ਰੋਮਣੀ ਅਕਾਲੀ ਦਲ ਬਸਪਾ ਦੇ ਸਾਂਝੇ ਉਮੀਦਵਾਰ Ravi karan singh kahlon ਨੇ ਵੀ ਪਰਿਵਾਰ ਸਮੇਤ ਵੋਟਾਂ ਪਾਈਆਂ। ਆਓ ਦੇਖਦੇ ਹਾਂ ਇੱਕ ਰਿਪੋਰਟ।
ਸਹੀ ਲਓ ਮਾੜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਿੰਡ ਦੇ ਸਰਦਾਰ ਲਛਮਣ ਸਿੰਘ ਸ਼ਹੀਦ ਜਿਹੜੇ ਹੋਏ, ਉਹਨਾਂ ਦੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋ ਕੇ ਆਇਆ। ਉਹਦੇ ਬਾਅਦ ਸਾਡੇ ਰੰਧਾਵਿਆਂ ਦੇ ਬਾਬਾ ਸਿੱਧ ਸਿੰਘ ਜੀ, ਜਿਹੜੇ ਸਾਡੇ ਸਭ ਤੋਂ ਵੱਡੇ ਨੇ ਗੁਰੂ, ਇੱਥੇ ਸਕੂਲ ਦੇ ਵਿੱਚ ਉਹਨਾਂ ਦਾ ਗੁਰਦੁਆਰਾ ਸਾਹਿਬ, ਉੱਥੇ ਮੱਥਾ ਟੇਕ ਕੇ ਉਹਦੇ ਬਾਅਦ ਵੋਟ ਪਾਉਣ ਲਈ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਆਇਆ ਕਿ ਗੁਰੂ ਮਹਾਰਾਜ ਕਾਮਯਾਬੀ ਬਖਸ਼ੋ, ਜਿਵੇਂ ਪਹਿਲਾਂ ਦੇਸ਼ ਕੌਮ ਦੀ ਸੇਵਾ ਕੀਤੀ ਹੈ, ਉਹਦੇ 'ਚ ਹੋਰ ਵੱਧ ਚੜ੍ਹ ਕੇ ਮੈਂ ਉਸ ਦੇਸ਼ ਕੌਮ ਦੀ ਸੇਵਾ ਕਰ ਸਕਾਂ। ਔਰ ਸਾਰਾ ਪਰਿਵਾਰ ਮੇਰਾ, ਸਾਰੇ ਇਕੱਠੇ ਵੋਟ ਪਾਉਣ ਆਏ ਆ। ਇਹਦੇ ਬਾਅਦ ਹੁਣ ਇਲਾਕੇ 'ਚ ਜਾ ਕੇ ਵੱਖ-ਵੱਖ ਪੋਲਿੰਗ ਸਟੇਸ਼ਨਾਂ 'ਤੇ ਜਾ ਕੇ ਦੇਖਾਂਗੇ ਔਰ ਇਹੀ ਅਰਦਾਸ ਕਰੂੰਗਾ ਕਿ ਪੰਜਾਬ 'ਚ ਸੁੱਖ ਸ਼ਾਂਤੀ ਤੇ ਜਿਹੜੀਆਂ ਵੋਟਾਂ ਨੇ, ਇਹ ਬੜੇ ਪੀਸਫੁਲੀ ਤਰੀਕੇ ਦੇ ਨਾਲ ਜਿਹੜੀਆਂ ਇਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਔਰ ਜਿਸ ਤਰ੍ਹਾਂ ਪੰਜਾਬ ਦਾ ਪਹਿਲੇ ਗੌਰਵਮਈ ਇਤਿਹਾਸ ਰਿਹਾ ਕਿ ਵਾਇਲੈਂਸ ਮਿਨੀਮਮ ਇੱਥੇ ਹੁੰਦੀ ਹੈ, ਉਹੀ ਅੱਜ ਵੀ ਉਹ ਮਿਨੀਮਮ ਜਿਹੜੀ ਆ ਕਿ ਮੈਂ ਕਹੂੰਗਾ ਕਿ ਮਾਈਨਸ ਵਾਇਲੈਂਸ ਇਲੈਕਸ਼ਨਸ ਹੋਣੀਆਂ ਚਾਹੀਦੀਆਂ।
ਕੀ ਮਾਹੌਲ ਚ ਤੁਹਾਨੂੰ ਅੱਜ ਲੱਗਦਾ ਹੈ?
ਮਾਹੌਲ ਜਿਹੜਾ ਤੁਹਾਨੂੰ ਲੱਗ ਹੀ ਰਿਹਾ, ਤੁਸੀਂ ਦੇਖਿਆ ਹੀ ਹੈ, ਮਾਹੌਲ ਸਾਡਾ ਬਿਲਕੁਲ ਬੈਸਟ ਹੈ। ਪਰ ਇਹ ਹੈ ਕਿ ਗੁੰਡਾਗਰਦੀ ਜਿਹੜੀ ਇਹ ਨਹੀਂ ਹੋਣੀ ਚਾਹੀਦੀ, ਗੁੰਡਾਗਰਦੀ ਨਾਲ ਸਖਤੀ ਨਾਲ ਇਹ ਇਲੈਕਸ਼ਨ ਕਮਿਸ਼ਨ ਨੂੰ ਨਿਪਟਣਾ ਚਾਹੀਦਾ। ਅੱਜ ਮੈਨੂੰ ਅੱਜ ਬੜੀ ਹੈਰਾਨਗੀ ਹੋਈ ਹੈ ਕਿ ਜਿਹੜੀ ਕੱਲ੍ਹ ਰਾਮ ਰਹੀਮ ਨੇ ਜਿਹੜੀ ਅਪੀਲ ਕੀਤੀ ਆ ਔਰ ਜੋ ਟਿੱਪਣੀਆਂ ਕੀਤੀਆਂ ਨੇ, ਇਹ ਬੜੀਆਂ ਮੰਦਭਾਗੀਆਂ ਨੇ। ਔਰ ਜੋ ਪੰਜਾਬ ਦੇ ਵਿੱਚ ਜਿਸ ਆਦਮੀ ਨੇ ਮਾਹੌਲ ਖਰਾਬ ਕੀਤਾ ਸੀ, ਉਹੀ ਆਦਮੀ ਫਿਰ ਮਾਹੌਲ ਖਰਾਬ ਕਰਨ ਲਈ ਪੰਜਾਬ ਦੀ ਵਿੱਚ ਜਿਹੜੀ ਜ਼ਹਿਰ ਫੈਲਾ ਰਿਹਾ, ਉਹ ਨਹੀਂ ਫੈਲਣਾ ਚਾਹੀਦਾ। ਲੋਕ ਬੜੇ ਅਵੇਅਰ ਨੇ ਔਰ ਜਿਸ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਨੂੰ ਗੁਰਪ੍ਰ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਐਸ ਐਫ ਜੇ ਜਿਹੜਾ ਇੱਕ ਬੈਂਡ ਹੈਗੀ ਹੈ ਆਰਗੇਨਾਈਜੇਸ਼ਨ, ਉਹਦਾ ਬੰਦਾ ਇਹ ਕਹਿ ਰਿਹਾ ਕਿ ਆਮ ਆਦਮੀ ਨੂੰ ਵੋਟਾਂ ਪਾਓ ਔਰ ਫਿਰ ਅਸੀਂ ਖਾਲਿਸਤਾਨ ਦੀ ਸਥਾਪਨਾ ਕਰਾਂਗੇ। ਇਹ ਬੜੀ ਐਂਟੀ ਨੈਸ਼ਨਲ ਹੈ ਔਰ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਇਹ 'ਤੇ ਐਕਸ਼ਨ ਕਰਨਾ ਚਾਹੀਦਾ।
ਅੱਜ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, VOTING ਸਾਰੀ ਜਿਹੜੀ ਆ, ਮੈਂ ਤੇ ਇੱਕੋ ਅਰਦਾਸ ਬੇਨਤੀ ਕਰੂੰਗਾ ਕਿ ਸੁੱਖ ਸ਼ਾਂਤੀ ਦੇ ਨਾਲ ਸਾਰੇ ਆਪਣਾ ਵੋਟ ਦਾ ਇਸਤੇਮਾਲ ਹੱਕ ਕਰਨ। ਸਾਰਾ ਆਪਣਾ ਇਸਤੇਮਾਲ ਜਿਹੜਾ ਹੱਕ ਦਾ ਇਸਤੇਮਾਲ ਕਰਦੇ ਹੋਏ ਜਿੱਥੇ ਵੀ ਕਿਸੇ ਨੇ ਪਾਉਣੀ ਆ ਵੋਟ, ਬਿਨਾਂ ਕਿਸੇ ਲੜਾਈ ਝਗੜੇ ਤੋਂ ਅਮਨ ਸ਼ਾਂਤੀ ਦੇ ਨਾਲ ਪਾਉਣੀ ਚਾਹੀਦੀ ਆ। ਬਾਕੀ ਉਸ ਅਕਾਲ ਪੁਰਖ ਦੇ ਹੱਥ ਵੱਸ ਆ, ਜੋ ਵੋਟਰਾਂ ਨੇ ਫੈਸਲਾ ਕਰਨਾ ਉਹ ਸਿਰ ਮੱਥੇ ਪ੍ਰਵਾਨ ਹੋਣਾ। ਤੇ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਵੋਟ ਪਾ ਕੇ ਮੈਂ ਹੁਣ ਸਾਰੀ ਕਨਸਟੀਚੁਐਂਸੀ ਜਾਣਾ ਤੇ ਤਾਂ ਕਿ ਲੋਕਾਂ ਦੇ ਸਾਰੇ ਜਿਹੜੇ ਬੂਥਸ ਨੇ ਉਹਨਾਂ ਨੂੰ ਜਾ ਕੇ ਆਪਣੇ ਜਿਹੜੇ ਵੋਟਰ ਸਾਹਿਬਾਨ ਨੇ, ਜਿਹੜੇ ਆਪਣੇ ਸਪੋਰਟਰ ਸਾਹਿਬਾਨ ਨੇ, ਉਹਨਾਂ ਨੂੰ ਮਿਲੂੰਗਾ ਜਾ ਕੇ ਤੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨਗੇ, ਗੁਰੂ ਕਿਰਪਾ ਕਰੇਗਾ ਜੀ। ਜੋ ਇਸ ਹਲਕੇ ਦੇ ਲੋਕ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਚਟਾਨ ਵਾਂਗੂ ਖੜੇ, ਕਿਤੇ ਜਿਹੜੀ ਸੀਟ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵੋਟਰਾਂ ਦੇ, ਸਪੋਰਟਰਾਂ ਦੇ ਸਾਰਿਆਂ ਦੀਆਂ ਦੁਆਵਾਂ ਸਦਕਾ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਜਿਹੜੀ ਹੈ ਝੋਲੀ 'ਚ ਪਾਵਾਂਗੇ। ਦੇਖੋ, ਹਾਲੀ ਸ਼ੁਰੂ ਸ਼ੁਰੂਆਤ ਆ, ਜਿਹੜੀਆਂ ਕੋਈ ਮੁਸ਼ਕਲਾਂ ਆਉਣੀਆਂ ਨੇ ਹਾਲੀ ਥੋੜ੍ਹੀ ਦੇਰ ਪਤਾ ਲੱਗੂਗਾ ਕਿਤੇ ਮੁਸ਼ਕਲ ਆ ਗਈ ਤਾਂ ਉੱਥੇ ਪਹੁੰਚਾਂਗੇ। ਬਾਕੀ ਪ੍ਰਬੰਧ ਸਾਰੇ ਪ੍ਰਸ਼ਾਸਨ ਦੇ ਠੀਕ ਨੇ। ਮੈਂ ਇਹਨਾਂ ਦਾ thanks ਵੀ ਕਰਦਾ, ਇਹਨਾਂ ਦਾ ਸਾਰੀ ਪ੍ਰਸ਼ਾਸਨ ਦਾ ਤੇ ਸਟਾਫ ਦਾ ਵੀ। ਇਹ ਮੈਂ ਸਟਾਫ ਨੂੰ ਇਹ ਬੇਨਤੀ ਵੀ ਕਰੂੰਗਾ, ਤੁਸੀਂ ਨਿਰਪੱਖ ਹੋ ਕੇ ਵਿਦਆਊਟ ਕਿਸੇ ਯਾਨੀ ਜਿਹੜਾ ਫੀਅਰ ਦੇ ਜਿਹੜਾ ਵਾ ਉਹ ਸਾਰਾ ਤੁਸੀਂ ਕੰਮ ਕਰੋ। ਮੈਂ ਵੋਟਰ ਸਾਹਿਬਾਨਾਂ ਨੂੰ ਵੇਖ ਰਿਹਾ, ਬਿਨਾਂ ਕਿਸੇ ਡਰ ਭੈ ਦੇ ਵੋਟ ਪਾਓ, ਕੋਈ ਗੱਲ ਨਹੀਂ।
ਅੱਛਾ ਲੱਗ ਰਿਹਾ ਜੀ, ਵਾਹਿਗੁਰੂ ਦੇ ਮੱਥਾ ਟੇਕ ਕੇ ਸ਼ੁਰੂਆਤ ਕੀਤੀ ਆ, ਪਰਮਾਤਮਾ ਬਖਸ਼ਿਸ਼ ਕਰਨਗੇ, ਮਿਹਰ ਕਰਨਗੇ। ਬਹੁਤ ਪੋਜ਼ਿਟਿਵ ਹੈ ਜੀ। ਬੇਟੀ ਨੇ ਪਹਿਲੀ ਵਾਰੀ ਵੋਟ ਪਾਈ ਆ, ਸੋ ਇਹਦੀ ਬਹੁਤੀ ਬਹੁਤੀ ਕੰਗ੍ਰੈਚੁਲੇਸ਼ਨਸ। ਆਪਣੇ ਪਾਪਾ ਨੂੰ ਫਸਟ ਟਾਈਮ ਪਾਈ ਆ ਤੇ ਵਾਹਿਗੁਰੂ ਬਖਸ਼ਿਸ਼ ਕਰਨਗੇ ਜੀ।
ਮੈਨੂੰ ਤੇ ਬਹੁਤ ਪ੍ਰਾਊਡ ਫੀਲ ਹੋ ਰਹੀ ਆ ਕਿ ਮੈਂ ਜ਼ਿਆਦਾ ਕੁਝ ਕਹਿ ਨਹੀਂ ਸਕਦੀ ਕਿ I am really glad for papa.